ਵਾਹਿਗੁਰੂ ਜੀ। ਜੇਕਰ ਤੁਸੀਂ ਵੀ ਆਪਣੇ ਘਰ ਦੇ ਕਲ ਕਲੇਸ਼ ਮਿਟਾਉਣਾ ਚਾਹੁੰਦੇ ਹੋ, ਦੁੱਖ ਤਕਲੀਫ ਮਿਟਾਉਣਾ ਚਾਹੁੰਦੇ ਹੋ, ਤਾਂ ਫਿਰ ਇਸ ਵੀਡੀਓ ਨੂੰ ਪੂਰਾ ਵੇਖਣਾ ਜੀ। ਇਸ ਦੇ ਵਿੱਚ ਜੋ ਮੈਂ ਤੁਹਾਨੂੰ ਸੰਤਾਂ ਦੁਆਰਾ ਦੱਸੀ ਹੋਈ ਵਿਧੀ ਹੈ, ਉਹ ਦੱਸਾਂਗੀ ਕਿ ਕਿਸ ਤਰ੍ਹਾਂ ਆਪਾਂ ਆਪਣਾ ਜਨਮ ਸੁਹੇਲਾ ਕਰ ਸਕਦੇ ਹਾਂ, ਆਪਣੇ ਘਰ ਦੇ ਕਲੇਸ਼ ਵੀ ਮਿਟਾ ਸਕਦੇ ਹਾਂ, ਕਿਸ ਸ਼ਬਦ ਨੂੰ ਜਪਣ ਦੇ ਨਾਲ। ਕਹਿੰਦੇ ਜਿਵੇਂ ਵਿਹੜੇ ਦੇ ਵਿੱਚ ਕੋਈ ਜਲ ਦਾ ਪਾਤਰ ਪਿਆ ਹੋਵੇ ਤੇ ਆਸਮਾਨ ਦੇ ਵਿੱਚ ਚੰਨ ਨਿਕਲਿਆ ਹੋਵੇ, ਤਾਂ ਉਹ ਚੰਨ ਉਸ ਪਾਣੀ ਦੇ ਪਾਤਰ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ। ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਿਸੇ ਕਮਰੇ ਦੇ ਵਿੱਚ ਬੈਠੇ ਹੋਣ ਤੇ ਕਮਰੇ ਦੇ ਵਿੱਚ ਕੋਈ ਸ਼ੀਸ਼ਾ ਲੱਗਿਆ ਹੋਵੇ ਤੇ ਉਹ ਸ਼ੀਸ਼ਾ ਸਾਫ਼ ਹੋਵੇ, ਤਾਂ ਆਪਾਂ ਆਪਣੇ ਆਪ ਨੂੰ ਉਸ ਦੇ ਵਿੱਚੋਂ ਸਾਫ਼ ਦੇਖ ਸਕਦੇ ਹਾਂ। ਜੇ ਇੱਕ ਸ਼ੀਸ਼ੇ ਤੋਂ ਜ਼ਿਆਦਾ ਸ਼ੀਸ਼ੇ ਵੀ ਹੋਣ ਤਾਂ ਇੱਕ ਬੰਦਾ ਸਾਰਿਆਂ ਸ਼ੀਸ਼ਿਆਂ ਵਿੱਚੋਂ ਦਿਸਦਾ ਹੈ। ਉਸੇ ਤਰ੍ਹਾਂ ਜੇਕਰ ਆਪਾਂ ਆਪਣਾ ਮਨ ਸਾਫ਼ ਕਰੀਏ ਤਾਂ ਵਾਹਿਗੁਰੂ ਧੰਨ ਧੰਨ ਬਾਬਾ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਆਪਾਂ ਆਪਣੇ ਮਨ ਵਿੱਚੋਂ ਦੇਖ ਸਕਦੇ ਹਾਂ, ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ। ਤੇ ਮਨ ਸਾਫ਼ ਕਿਵੇਂ ਹੋਵੇਗਾ? ਮਨ ਸਾਫ਼ ਕਰਨ ਵਾਸਤੇ ਆਪਾਂ ਨੂੰ ਸਿਮਰਨ ਕਰਨਾ ਪਵੇਗਾ। ਜਿੰਨਾ ਆਪਾਂ ਸਿਮਰਨ ਦੇ ਵਿੱਚ ਜੁੜਾਂਗੇ, ਓਨਾ ਆਪਣਾ ਮਨ ਸਾਫ਼ ਹੁੰਦਾ ਰਹੇਗਾ। ਵਾਹਿਗੁਰੂ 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 ਦਾ ਸਿਮਰਨ ਜਦੋਂ ਕਰਾਂਗੇ ਤਾਂ ਮਨ ਆਪਣੇ ਆਪ ਸਾਫ਼ ਹੁੰਦਾ ਰਹੇਗਾ। ਅੱਜ ਕੱਲ੍ਹ ਦੇ ਲੋਕ ਬਹੁਤ ਸਾਰੀਆਂ ਜੁਗਤੀਆਂ ਲਗਾਉਂਦੇ ਨੇ ਬੰਦਿਆਂ ਨੂੰ ਆਪਣੇ ਵੱਸ ਦੇ ਵਿੱਚ ਕਰਨ ਵਾਸਤੇ ਕਿ ਇਹ ਬੰਦਾ ਮੇਰੇ ਵੱਲ ਹੋ ਜਾਵੇ, ਇਹ ਬੰਦਾ ਮੇਰੀ ਪਾਰਟੀ ਦੇ ਵਿੱਚ ਹੋ ਜਾਵੇ ਇੰਨਾ। ਤੇ ਦੂਜੇ ਪਾਸੇ ਸੰਤ ਮਹਾਂਪੁਰਖ ਜੀ ਹੁੰਦੇ ਨੇ, ਜਿਹੜਾ ਕਿ ਖੁਦ ਵੀ ਨਾਮ ਜਪਦੇ ਨੇ ਤੇ ਦੂਜਿਆਂ ਤੋਂ ਵੀ ਨਾਮ ਜਪਾਉਂਦੇ ਨੇ, ਖੁਦ ਵੀ ਸਿਮਰਨ ਕਰਦੇ ਨੇ ਤੇ ਦੂਜਿਆਂ ਤੋਂ ਵੀ ਸਿਮਰਨ ਕਰਵਾਉਂਦੇ ਨੇ। ਤੇ ਜਦੋਂ ਆਪਾਂ ਨੂੰ ਸਿਮਰਨ ਕਰਨ ਦੀ ਜ਼ਰੂਰਤ ਹੁੰਦੀ ਹੈ ਤੇ ਆਪਣੇ ਭਲਾਈ ਵਾਸਤੇ ਆਪਾਂ ਉਹਨਾਂ ਸੰਤਾਂ ਮਹਾਂਪੁਰਖਾਂ ਨੂੰ ਜੰਗਲਾਂ ਵਿੱਚ ਵੀ ਢੂੰਡਣ ਵਾਸਤੇ ਚਲੇ ਜਾਂਦੇ ਹਾਂ। ਤੇ ਇਸੇ ਤਰ੍ਹਾਂ ਸੰਤ ਮਹਾਂਪੁਰਖਾਂ ਨੂੰ ਆਪਾਂ ਕਿਉਂ ਢੂੰਡਣ ਜਾਂਦੇ ਹਾਂ? ਕਿਉਂਕਿ ਉਹਨਾਂ ਦੇ ਕੋਲ ਸਿਮਰਨ ਦਾ ਖਜ਼ਾਨਾ ਹੈ, ਨਾਮ ਦਾ ਖਜ਼ਾਨਾ ਹੈ। ਤੇ ਜਦੋਂ ਸੰਤ ਮਹਾਂਪੁਰਖ ਨਾਮ ਜਪਾਉਂਦੇ ਨੇ ਤੇ ਆਪਣਾ ਉਧਾਰ ਕਰਦੇ ਨੇ। ਤੇ ਨਾਮ ਕਿਵੇਂ ਜਪਾਉਂਦੇ ਨੇ? ਸਭ ਤੋਂ ਪਹਿਲਾਂ ਮਨ ਨੂੰ ਸ਼ਾਂਤ ਕਰਨ ਵਾਸਤੇ ਵਾਹਿਗੁਰੂ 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 ਦਾ ਸਿਮਰਨ ਕਰਵਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਨੇ, ਜਦੋਂ ਵੀ ਤੁਹਾਨੂੰ ਆਪਣਾ ਇਕੱਲਾਪਣ ਮਹਿਸੂਸ ਹੋਵੇ, ਤੁਹਾਨੂੰ ਲੱਗੇ ਤੁਹਾਡਾ ਸਾਥ ਦੇਣ ਵਾਲਾ ਕੋਈ ਨਹੀਂ, ਤਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲਿਆ ਕਰੋ। ਤੁਹਾਨੂੰ ਕਿਸੇ ਦੇ ਸਾਥ ਦੀ ਜ਼ਰੂਰਤ ਨਹੀਂ ਪਵੇਗੀ, ਦੁਨੀਆ ਤੁਹਾਡੇ ਪਿੱਛੇ ਪਿੱਛੇ ਤੁਰਦੀ ਫਿਰੇਗੀ। ਤੇ ਇਸੇ ਤਰ੍ਹਾਂ ਮਹਾਂਪੁਰਖ ਨਾਮ ਜਪਾਉਂਦੇ ਨੇ, ਸਿਮਰਨ ਕਰਵਾਉਂਦੇ ਨੇ ਤੇ ਦੁਨੀਆ ਦਾ ਉਧਾਰ ਕਰਦੇ ਨੇ। ਜ਼ਿੰਦਗੀ ਦੇ ਵਿੱਚ ਆਪਾਂ ਪੈਸਾ ਵੀ ਜੋੜਦੇ ਹਾਂ ਤੇ ਰਿਸ਼ਤੇ ਵੀ ਬਣਾਉਂਦੇ ਹਾਂ ਕਿ ਪੈਸਾ ਔਖੇ ਵੇਲੇ ਕੰਮ ਆਵੇਗਾ, ਜ਼ਰੂਰਤ ਦੇ ਸਮੇਂ ਕੰਮ ਆਵੇਗਾ, ਤੇ ਜਿਹੜੇ ਬੰਦੇ ਨੇ, ਰਿਸ਼ਤੇ ਨੇ, ਉਹ ਵੀ ਔਖੇ ਵੇਲੇ ਕੰਮ ਆਉਣਗੇ, ਜ਼ਰੂਰਤ ਪਵੇਗੀ ਤਾਂ ਕੰਮ ਆਉਣਗੇ। ਤਾਂ ਹੁੰਦਾ ਕੀ ਹੈ, ਕਈ ਵਾਰ ਐਸਾ ਵੀ ਹੋ ਜਾਂਦਾ ਹੈ ਕਿ ਨਾ ਤਾਂ ਪੈਸਾ ਕੰਮ ਆਉਂਦਾ ਹੈ, ਹੀ ਆਪਣੇ ਰਿਸ਼ਤੇ ਜਿਹੜੇ ਕਮਾਏ ਹੁੰਦੇ ਨੇ ਜ਼ਿੰਦਗੀ ਦੇ ਵਿੱਚ, ਉਹ ਕੰਮ ਹੁੰਦੇ ਨੇ, ਨਾ ਲੋਕ ਕੰਮ ਆਉਂਦੇ ਨੇ। ਜਿਵੇਂ ਕਰੋਨਾ ਦੇ ਵਿੱਚ ਜਿੰਨੇ ਮਰਜ਼ੀ ਵੱਡੇ ਕਰੋੜਪਤੀ, ਅਰਬਪਤੀ ਹੋਏ, ਉਹਨਾਂ ਦੇ ਵੀ ਪੈਸਾ ਕੰਮ ਨਹੀਂ ਆਇਆ। ਇੱਕ ਵਾਰ ਇੱਕ ਕਰੋੜਪਤੀ ਸੀ, ਉਸ ਨੂੰ ਵੀ ਕਰੋਨਾ ਜਦੋਂ ਹੋਇਆ ਤੇ ਆਕਸੀਜਨ ਨਹੀਂ ਮਿਲੀ। ਆਕਸੀਜਨ ਲੈਣ ਵਾਸਤੇ ਉਸਨੇ 2 ਕਰੋੜ ਰੁਪਇਆ ਵੀ ਕਿਹਾ ਕਿ ਮੈਂ 2 ਕਰੋੜ ਰੁਪਇਆ ਦੇ ਦੇਵਾਂਗਾ, ਪਰ ਮੈਨੂੰ ਆਕਸੀਜਨ ਦੇ ਦਿਓ। 2 ਕਰੋੜ ਰੁਪਏ ਦੇ ਵਿੱਚ ਵੀ ਉਹਨਾਂ ਨੂੰ ਆਕਸੀਜਨ ਨਹੀਂ ਮਿਲੀ। ਇੰਨਾ ਬੁਰਾ ਹਾਲ ਸੀ ਕਰੋਨਾ ਦੇ ਵਿੱਚ। ਪੈਸਾ ਕੰਮ ਨਹੀਂ ਆਇਆ, ਜਿਹੜਾ ਐਂਬੂਲੈਂਸ ਦੇ ਵਿੱਚ ਹੀ ਉਹਨਾਂ ਦੇ ਪ੍ਰਾਣ ਨਿਕਲ ਗਏ। ਤੇ ਦੂਜਾ, ਜੇਕਰ ਰਿਸ਼ਤਿਆਂ ਦੀ ਗੱਲ ਕਰੀਏ ਤਾਂ ਪਤਨੀ, ਧੀ, ਪੁੱਤ ਕੋਈ ਵੀ ਕੰਮ ਨਹੀਂ ਆਇਆ। ਕਰੋਨਾ ਦੇ ਕਾਰਨ ਕੋਈ ਵੀ ਨੇੜੇ ਨਹੀਂ ਲੱਗਿਆ। ਦੋ ਡਾਕਟਰਾਂ ਨੇ, ਇੱਕ ਨੇ ਲੱਤਾਂ ਤੋਂ ਫੜਿਆ, ਦੂਜੇ ਨੇ ਬਾਹਾਂ ਤੋਂ ਫੜਿਆ, ਇਸੇ ਤਰ੍ਹਾਂ ਉਸ ਕਰੋੜਪਤੀ ਨੂੰ ਲੈ ਕੇ ਆ ਗਏ। ਤੇ ਕਹਿੰਦੇ ਇੰਨਾ ਬੁਰਾ ਹਾਲ ਹੋਇਆ ਸੀ ਕਰੋਨਾ ਦੇ ਵਿੱਚ, ਨਾ ਉਸ ਵੇਲੇ ਪੈਸਾ ਕੰਮ ਆਇਆ, ਨਾ ਬੰਦੇ ਕੰਮ ਆਏ। ਤੇ ਜਿਨ੍ਹਾਂ ਨੇ ਨਾਮ ਜਪਿਆ ਹੋਇਆ ਸੀ, ਪਰਮਾਤਮਾ ਦਾ ਸਿਮਰਨ ਕਰਿਆ ਹੋਇਆ ਸੀ, ਉਹੀ ਬਚ ਸਕੇ। ਤੇ ਜਦੋਂ ਵੀ ਆਪਾਂ ਨੂੰ ਕਿਸੇ ਪ੍ਰੋਬਲਮ ਤੋਂ ਬਚਣਾ ਹੈ ਤਾਂ ਪਰਮਾਤਮਾ ਦਾ ਨਾਮ ਸਿਮਰਿਆ ਕਰੋ, ਵਾਹਿਗੁਰੂ ਦਾ ਨਾਮ ਸਿਮਰਿਆ ਕਰੋ। ਬਾਣੀ ਦੇ ਵਿੱਚ ਵੀ ਕਿਹਾ ਗਿਆ ਹੈ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਓਹਾ ਨਾਮ ਸੰਗ ਤੇਰੇ ਸਹਾਈ। ਬਾਣੀ ਦੇ ਵਿੱਚ ਵੀ ਕਹਿ ਦਿੱਤਾ ਗਿਆ ਹੈ ਕਿ ਜਿੱਥੇ ਤੇਰੇ ਮਾਤਾ ਪਿਤਾ, ਮਾਂ ਪਿਓ, ਧੀ ਪੁੱਤ ਕੋਈ ਕੰਮ ਨਹੀਂ ਆਵੇਗਾ, ਉੱਥੇ ਨਾਮ ਨੇ ਤੇਰਾ ਸਾਥ ਦੇਣਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਬੀਬੀ ਜੀ ਕੋਠੇ ਤੇ ਚੜ੍ਹੀ ਹੁੰਦੀ ਹੈ ਤੇ ਬਾਬਾ ਜੀ ਨੂੰ ਫੋਨ ਲਗਾਉਂਦੀ ਹੈ ਕਿ ਬਾਬਾ ਜੀ, ਮੈਂ ਮਰਨ ਚੱਲੀ ਹਾਂ, ਮੈਂ ਕੋਠੇ ਤੋਂ ਛਾਲ ਲਗਾ ਕੇ ਅੱਜ ਮਰ ਜਾਵਾਂਗੀ ਤੇ ਮੇਰੇ ਲਈ ਅਰਦਾਸ ਕਰ ਦੇਵੋ। ਬਾਬਾ ਜੀ ਕਹਿੰਦੇ, ਕਿਉਂ ਮਰ ਰਹੀ ਹੈ, ਕੀ ਗੱਲ ਹੋ ਗਈ? ਤੇ ਦੱਸਦੀ ਹੈ ਕਿ ਧੀ ਪੁੱਤ ਤੇ ਨੂੰਹ ਨੇ, ਤਿੰਨਾਂ ਨੇ ਮੇਰਾ ਜੀਣਾ ਦੁੱਭਰ ਕਰ ਦਿੱਤਾ ਹੈ, ਕਲੇਸ਼ ਕਰਕੇ ਰੱਖਦੇ ਨੇ ਘਰ ਦੇ ਵਿੱਚ। ਮੈਂ ਕੁੜੀ ਦੇ ਉੱਤੇ ਇੰਨਾ ਪੈਸਾ ਲਾ ਕੇ ਬਾਹਰ ਭੇਜਿਆ ਸੀ, ਵਿਆਹ ਵੀ ਕੀਤਾ ਸੀ, ਉਹ ਵੀ ਮੇਰਾ ਦੁੱਖ ਸੁੱਖ ਨਹੀਂ ਪੁੱਛਦੀ। ਤੇ ਪੁੱਤ ਨੂੰਹ ਜਿਹੜੇ ਨੇ ਦੋਨੋਂ ਹੀ ਲੜਦੇ ਰਹਿੰਦੇ ਨੇ, ਸਾਰਾ ਸਾਰਾ ਦਿਨ ਕਲੇਸ਼ ਕਰਦੇ ਰਹਿੰਦੇ। ਬਾਬਾ ਜੀ ਕਹਿੰਦੇ ਕਿ ਅਰਦਾਸ ਕਰਕੇ ਕੀ ਹੋਊਗਾ, ਜੇ ਤੂੰ ਮੇਰੇ ਕੋਲ ਫੋਨ ਕੀਤਾ ਤਾਂ ਮੇਰੀ ਇੱਕ ਗੱਲ ਵੀ ਮੰਨ ਲੈ। ਤੇ ਕਹਿੰਦੇ ਤੂੰ ਇਸੇ ਵਕਤ ਕੋਠੇ ਤੋਂ ਨੀਚੇ ਉਤਰ ਤੇ ਠੰਡੇ ਦਿਮਾਗ ਦੇ ਨਾਲ ਮੇਰੀ ਗੱਲ ਨੂੰ ਸੁਣ। ਜਲ ਨਾਲ ਹੱਥ ਪੈਰ ਧੋ ਕੇ, ਅੱਧਾ ਗਲਾਸ ਪਾਣੀ ਦਾ ਪੀ ਕੇ, 20-25 ਮਿੰਟ ਚੌਂਕੜਾ ਲਗਾ ਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲੈ। ਤੇ ਜਦੋਂ ਉਸਨੇ ਗੱਲ ਮੰਨੀ, ਇਸੇ ਤਰ੍ਹਾਂ ਕੀਤਾ, ਜਦੋਂ 20-25 ਮਿੰਟ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਤਾਂ ਉਸਦਾ ਜਿੰਨਾ ਵੀ ਗੁੱਸਾ ਸੀ, ਮਰਨ ਦਾ ਜਿਹੜਾ ਖਿਆਲ ਉਸਦੇ ਮਨ ਦੇ ਵਿੱਚ ਆ ਰਿਹਾ ਸੀ, ਉਹ ਸਾਰਾ ਦੂਰ ਹੋ ਗਿਆ, ਗੁੱਸਾ ਠੰਡਾ ਹੋ ਗਿਆ। ਤੇ ਇਸੇ ਤਰ੍ਹਾਂ ਜਦੋਂ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ ਤੇ ਆਪਣਾ ਮਨ ਸ਼ਾਂਤ ਹੋ ਜਾਂਦਾ ਹੈ, ਜਿੰਨਾ ਗੁੱਸਾ ਹੁੰਦਾ ਹੈ ਸਾਰਾ ਠੰਡਾ ਪੈ ਜਾਂਦਾ ਹੈ। ਲੜਾਈ ਝਗੜੇ ਜਿਹੜੇ ਹੁੰਦੇ ਨੇ ਉਹ ਵੀ ਗੁੱਸੇ ਦੇ ਕਾਰਨ ਹੀ ਹੁੰਦੇ ਨੇ। ਜਦੋਂ ਵੀ ਘਰ ਦੇ ਵਿੱਚ ਲੜਾਈ ਝਗੜਾ ਸ਼ੁਰੂ ਹੋਵੇ, ਗੁੱਸਾ ਆਵੇ ਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲਿਆ ਕਰੋ, ਸਭ ਠੀਕ ਹੋ ਜਾਂਦਾ ਹੈ।
ਇਸ ਦੁਨੀਆ ਦੇ ਵਿੱਚ ਵੀ ਵਾਹਿਗੁਰੂ ਦਾ ਸਿਮਰਨ ਕੀਤਾ ਹੋਇਆ ਹੀ ਕੰਮ ਆਵੇਗਾ। ਰੋਗ, ਕਸ਼ਟ, ਦਲਿੱਦਰ, ਕਲ ਕਲੇਸ਼ ਤੋਂ ਵਾਹਿਗੁਰੂ ਦਾ ਸਿਮਰਨ ਹੀ ਬਚਾਵੇਗਾ ਤੇ ਉਸ ਪਰਲੋਕ ਦੇ ਵਿੱਚ ਵੀ ਜਮਦੂਤਾਂ ਤੋਂ ਵੀ ਵਾਹਿਗੁਰੂ ਦਾ ਸਿਮਰਨ ਹੀ ਆਪਾਂ ਨੂੰ ਬਚਾਵੇਗਾ। ਤੇ ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ। ਜ਼ਿਆਦਾ ਤੋਂ ਜ਼ਿਆਦਾ 20-25 ਮਿੰਟ ਤੋਂ ਸ਼ੁਰੂ ਕਰੋ, ਵਾਹਿਗੁਰੂ ਦੇ ਸਿਮਰਨ ਤੋਂ ਸ਼ੁਰੂ ਕਰੋ, ਹੌਲੇ ਹੌਲੇ ਵਧਾਵੋ। 1 ਘੰਟਾ ਵਾਹਿਗੁਰੂ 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 ਦਾ ਸਿਮਰਨ ਕਰਨਾ ਸ਼ੁਰੂ ਕਰ ਦੇਵੋ, ਦੇਖਣਾ ਤੁਹਾਡੇ ਘਰ ਦਾ ਮਾਹੌਲ ਹੀ ਚੇਂਜ ਹੋ ਜਾਵੇਗਾ। ਤੇ ਇਸੇ ਤਰ੍ਹਾਂ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚੋਂ ਕਲੇਸ਼, ਰੋਗ, ਕਸ਼ਟ ਸਭ ਦੂਰ ਹੋਵੇ, ਤਾਂ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅੱਗੇ ਮਿਲਦੇ ਹਾਂ ਇਸੇ ਤਰ੍ਹਾਂ ਦੀ ਇੱਕ ਨਈ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।